ਪਹਿਲਾਂ ਤਾਂ ਸਾਰਿਆਂ ਦਾ ਤੁਹਾਡਾ thank you ਕਹਿਣਾ ਚਾਹੁੰਦਾ, ਜਿਹੜੇ ਵੀ ਇੱਥੇ ਬੈਠੇ ਆ ਥੀਏਟਰ 'ਚ, ਮੀਡੀਆ, ਫੈਮਿਲੀ, ਫਰੈਂਡਸ, ਐਵਰੀਵਨ। ਪਹਿਲੀ ਚੀਜ਼ ਤਾਂ ਇਹ ਹੈ ਕਿ ਸਤਵਿੰਦਰ ਭਾਜੀ ਸਾਡੇ ਬਹੁਤ ਸਤਿਕਾਰਯੋਗ ਨੇ, ਸਾਡੀ ਫੈਮਿਲੀ ਵਾਸਤੇ ਹਮੇਸ਼ਾ ਹਰ ਪਾਸੇ ਨਾਲ ਖੜੇ ਹੋਏ ਆ। ਤੇ ਇਹਨਾਂ ਨੂੰ ਲਾਂਚ ਕਰਨ ਦਾ ਜਿਹੜਾ ਕੰਮ ਸੀਗਾ ਕਿ ਇਹਨਾਂ ਨੂੰ ਅਸੀਂ ਲਾਂਚ ਕਰਨਾ, ਉਹ ਇੱਦਾਂ ਨਹੀਂ ਸੀਗਾ ਕਿ ਅਸੀਂ ਆਪਣੇ ਫਾਇਦੇ ਵਾਸਤੇ ਕਰ ਰਹੇ ਹਾਂ।
ਕੈਮਰਾ ਫੇਸ।
ਇਹੋ ਜਿਹਾ ਟੈਲੈਂਟ ਲੁਕਿਆ ਨਹੀਂ ਰਹਿਣਾ ਚਾਹੀਦਾ ਕਿਸੇ ਦੇ ਵੀ, ਕਿਸੇ ਵੀ ਕੁੱਟ 'ਚ ਕਹਿ ਸਕਦੇ ਹਾਂ
ਹਾਂ,
ਕਿ ਕੁੱਟ 'ਚ ਲੁਕਿਆ ਨਹੀਂ ਰਹਿ ਸਕਦਾ।
ਕਿਸੇ ਵੀ ਕੋਨੇ 'ਚ।
ਇਹਨੂੰ ਬਾਹਰ ਆਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਉਹ
ਮਤਲਬ ਕੁਝ ਖਾਸ ਲੋਕ ਲੁਕੇ ਨਹੀਂ ਰਹਿਣੇ ਚਾਹੀਦੇ।
ਹਾਂ।
ਤੇ ਸਾਜ਼ ਸਿਨੇ ਪ੍ਰੋਡਕਸ਼ਨ ਸਿਰਫ ਰੱਬ ਦੀ ਬਾਂਹ ਹੈ ਜਿਹੜੀ ਸਤਵਿੰਦਰ ਨੂੰ ਹੱਲਾਸ਼ੇਰੀ ਦੇ ਰਹੀ ਹੈ ਤੇ ਪਿੱਠ ਤੇ ਥਾਪੜਾ ਦੇ ਕੇ ਅੱਗੇ ਵਧਾ ਰਹੀ ਹੈ, ਹੋਰ ਕੁਝ ਨਹੀਂ।
ਇਹ ਅ, ਅੰਗਦ ਭਾਜੀ ਨੇ ਬਹੁਤ ਛੋਟੇ ਜਿਹੇ ਸ਼ਬਦਾਂ ਵਿੱਚ ਬਹੁਤ ਸੋਹਣੀ ਗੱਲ ਕਹੀ ਹੈ। ਤੇ ਸਾਡਾ ਜਿਹੜਾ ਮੰਤਵ ਸੀਗਾ ਇਹ ਗਾਣਾ, ਥੋੜ੍ਹੇ ਜਿਹੇ ਦੱਸ ਦਈਏ ਗਾਣੇ ਬਾਰੇ ਨਾ। ਹਾਂ, ਜਿਹੜਾ ਗਾਣਾ ਸਟਾਰਟ ਕਰਨ ਦਾ ਜਾਂ ਇਹ ਗਾਣਾ ਜਿੱਦਾਂ ਪਹਿਲਾਂ ਵੀ ਆਪਾਂ ਗੱਲ ਕੀਤੀ ਹੈ ਵੀ ਐਦਾਂ ਦੇ ਗਾਣੇ ਉਹ ਉਹ ਗੀਤ ਲੋਕਾਂ ਵਾਸਤੇ ਸਾਹਮਣੇ ਆਉਣ ਜਿਨ੍ਹਾਂ ਦੀ ਇਹੋ ਜਿਹੇ ਗ- ਸੰਗੀਤ ਪੈਦਾ ਕੀਤਾ ਜਾਵੇ ਵੀ ਜਿਹਦੀ ਲੰਬੀ ਉਮਰ ਹੋਵੇ। ਅੱਜ ਕੱਲ੍ਹ ਆਮ ਤੌਰ ਤੇ ਨਾ ਅ, ਸਾਰੇ ਹੀ ਲੋਕ ਜਿਹੜੇ ਵੀ ਸੰਗੀਤਕਾਰ ਨੇ ਜਾਂ ਅ, ਗੀਤਕਾਰ ਨੇ ਜਾਂ ਅ, ਕਿਸੇ ਵੀ ਇਸ ਫੀਲਡ ਨਾਲ ਜੁੜੇ ਹੋਏ ਹੋਰ ਲੋਕ, ਉਹ ਇਹ ਸੋ- ਇਹ ਕਹਿੰਦੇ ਆ ਵੀ ਜਿੱਦਾਂ ਲੋਕ ਗੀਤ ਜਿੱਦਾਂ ਹਰ ਤੁਹਾਡੀ ਜ਼ੁਬਾਨ ਤੇ ਯਾਦ ਰਹਿੰਦੇ, ਵੀ ਇੱਦਾਂ ਦੇ ਗਾਣਿਆਂ ਦੀ ਜਿਹੜੀ ਉਮਰ, ਇੱਦਾਂ ਦੇ ਗਾਣੇ ਹੁਣ ਨਹੀਂ ਆ ਰਹੇ। ਸਾਡੀ ਕੋਸ਼ਿਸ਼ ਇਹ ਸੀਗੀ ਵੀ ਕਿ ਇੱਦਾਂ ਦਾ ਗਾਣਾ, ਇੱਦਾਂ ਦਾ ਗੀਤ ਬਣਾਇਆ ਜਾਵੇ, ਉਹ ਧਾਰਮਿਕ ਤਾਂ ਹੋਵੇ ਹੀ, ਪਲੱਸ ਉਹ ਮੋਟੀਵੇਸ਼ਨਲ ਹੋਵੇ, ਸਾਰਿਆਂ ਨੂੰ ਅਹ, ਹੱਲਾਸ਼ੇਰੀ ਦੇਣ ਵਾਲਾ ਇੱਕ ਗੀਤ ਬਣਾਇਆ ਜਾਵੇ। ਇਹ ਗਾਣਾ ਚਾਰ ਪੰਜ ਸਾਲ ਪਹਿਲਾਂ ਅਹ, ਜਦੋਂ ਮੈਂ ਸੁਣਾਇਆ ਸੀਗਾ, ਜਿੱਦਾਂ ਦੱਸਿਆ ਸਾਡੇ ਐਮਪੀ ਸਿੰਘ ਜੀ ਸਾਡੇ ਪ੍ਰਚਾਰ ਦੇ ਜਿਹੜੇ ਮਾਲਕ ਨੇ, ਪ੍ਰਚਾਰ ਪ੍ਰਚਾਰ ਤੋਂ ਬਾਅਦ ਜਿਹੜਾ ਅਹ, ਸਾਜ਼ ਸਿਨੇ ਪ੍ਰੋਡਕਸ਼ਨ ਹੋਂਦ ਵਿੱਚ ਆਇਆ, ਉਹ ਤੋਂ ਪਹਿਲਾਂ ਪ੍ਰਚਾਰ ਐਡਵਰਟਾਈਜ਼ਿੰਗ ਕੰਪਨੀ ਹੈ ਇੱਕ ਵੱਡੀ, ਵੱਡਾ ਨਾਮ ਹੈ। ਉਹਨਾਂ ਨੇ ਦੇਖਿਆ ਕਿ ਯਾਰ ਗਾਣਾ ਬਹੁਤ ਵਧੀਆ, ਆਪਾਂ ਗਾਣਾ ਕਰੀਏ। ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੰਮ, ਤੁਸੀਂ ਦੇਖ ਹੀ ਲਿਆ। ਜਿੱਥੇ ਅਹ, ਤੁਹਾਡੀ ਹੱਲਾਸ਼ੇਰੀ ਦੀ ਲੋੜ ਹੈ, ਮੈਨੂੰ ਲੱਗਦਾ ਮੈਂ ਅੱਜ ਵੀ ਤੁਹਾਡੇ ਵਾਲੇ ਪਾਸੇ ਖੜਾ, ਕਿਉਂਕਿ ਮੈਂ ਬ- ਹੈ ਤਾਂ ਪੱਤਰਕਾਰ ਹੀ ਹਾਂ, ਮੈਨੂੰ ਇਹ ਲੱਗਦਾ ਕਿ ਮੈਂ ਪਰਲੇ ਪਾਸੇ ਖੜਾ ਤੇ ਤੁਸੀਂ ਸਾਰੇ ਇੱਧਰਲੇ ਪਾਸੇ ਬੈਠੇ ਹੋਏ ਹੋ। ਇਸ ਕਰਕੇ ਅਹ, ਜਿੰਨੇ ਵੀ ਮੇਰੇ ਮੀਡੀਆ ਦੇ ਭਰਾ ਬੈਠੇ ਹੋਏ ਨੇ, ਤੇ ਮੈਨੂੰ ਜ਼ਿਆਦਾ, ਕਿਉਂਕਿ ਸਾਨੂੰ ਪੱਤਰਕਾਰਾਂ ਨੂੰ ਸਵਾਲ ਪੁੱਛਣੇ ਆਉਂਦੇ ਹੁੰਦੇ ਜ਼ਿਆਦਾ ਤੇ ਉਹਨਾਂ ਦਾ ਜਵਾਬ ਦੇਣ ਦੀ ਆਦਤ ਘੱਟੇ ਹੁੰਦੀ ਹੈ। ਇਸ ਕਰਕੇ ਜਿਵੇਂ ਤੁਸੀਂ ਕਰੋਗੇ, ਬਾਕੀ ਗਾਖੜ ਸਾਹਿਬ ਤੁਹਾਨੂੰ ਦੱਸਣਗੇ, ਕਿਉਂਕਿ ਗਾਂਧੀ ਵਰਗੀ ਫਿਲਮ ਦੇ ਵਿੱਚ ਐਸ ਐਚ ਓ ਦਾ ਰੋਲ ਕਰਨਾ, ਬਲੈਕੀਆ ਫਿਲਮ ਦੇ ਵਿੱਚ ਕਿੱਦਾਂ ਜਦੋਂ ਕਹਿੰਦੇ ਜਿਉਣਿਆ ਹੈ, ਤੇ ਅਹ ਮਤਲਬ ਡਾਇਲੌਗ ਇਹਨਾਂ ਦੇ ਜਿਹੜੇ ਸੁਣਨ ਵਾਲੇ ਹੁੰਦੇ ਨੇ। ਸਤਵੰਤ ਕੌਰ ਮੈਡਮ ਜੀ ਨੇ ਕਿੰਨੀਆਂ ਫਿਲਮਾਂ ਗੁੱਗੂ ਗਿੱਲ ਦੇ ਨਾਲ ਅਹ, ਉਹਨਾਂ ਦੀ ਵਾਈਫ ਵਜੋਂ ਜਾਂ ਹੋਰ ਕਿੰਨੇ ਹਜ਼ਾਰਾਂ ਹੀ ਗਾਣਿਆਂ ਦੇ ਵਿੱਚ ਇਹਨਾਂ ਦਾ ਐਕਟ, ਨਤਾਲਿਆ ਦਾ ਮਤਲਬ ਜਿਹੜਾ, ਹਾਂ, ਜੱਟ ਐਂਡ ਜੂਲੀਅਟ ਹੈ ਹੈ ਹਾਂ, ਤੇ ਸਾਰਿਆਂ ਵਿੱਚ ਥ੍ਰੀ ਦੇ ਵਿੱਚ ਵੀ ਮਤਲਬ ਸਾਰਾ ਹੀ ਸਾਡੀ ਸਾਡੀ ਜਿਹੜੀ ਕਾਸਟ ਹੈ ਨਾ, ਅਸੀਂ ਚੁਣ ਚੁਣ ਕੇ ਇੱਕ ਇੱਕ ਹੀਰਾ ਲੱਭ ਕੇ ਲੈ ਕੇ ਆਏ ਸੀ ਅੰਗਦ ਜੀ, ਤੇ ਇਹ ਨਿਚੋੜ ਤੁਹਾਡੇ ਸਾਹਮਣੇ ਆ, ਬਾਕੀ ਦੀ ਗੱਲਾਂ ਗਾਖੜ ਜੀ ਤੁਹਾਨੂੰ ਦੱਸਣਗੇ।
ਅਹ ਸਭ ਤੋਂ ਪਹਿਲਾਂ ਮੈਂ ਸਾਜ਼ ਸਿਨੇ ਪ੍ਰੋਡਕਸ਼ਨ ਤੇ ਅੰਗਦ ਸਚਦੇਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਸਾਡੇ ਮੀਡੀਆ ਵਾਲੇ ਭਰਾ। ਤੇ ਮੈਂ ਜਦੋਂ ਇਹਨਾਂ ਦੀ ਮੈਨੂੰ ਕਾਲ ਆਈ ਤਾਂ ਕਹਿੰਦੇ ਗਾਣਾ ਕਰਨਾ ਹੈ। ਮੈਂ ਵੈਸੇ ਪਹਿਲਾਂ ਬਹੁਤ ਗਾਣੇ ਕੀਤੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਮੈਂ ਹੁਣ ਗਾਣੇ ਕਰਦਾ ਨਹੀਂ। ਤੇ ਜਦੋਂ ਇਹਨਾਂ ਨੇ ਮੈਨੂੰ ਬੋਲ ਭੇਜੇ ਨਾ, ਮੇਰਾ ਦਿਲ ਕੀਤਾ ਕਿ ਯਾਰ ਇਹ ਗਾਣਾ ਕਰਨਾ ਚਾਹੀਦਾ, ਉੱਠਣ ਵਾਲਾ ਗਾਣਾ ਹੈ। ਕਿਉਂਕਿ ਹਰ ਬੰਦਾ ਚਾਹੁੰਦਾ ਕਿ ਵਧੀਆ ਤਰੀਕੇ ਨਾਲ ਗਾਣਾ ਸ਼ੂਟ ਹੋਊਗਾ, ਸਿੰਗਰ ਬਹੁਤ ਵਧੀਆ ਹੈਗੇ ਆ। ਤਾਂ ਫਿਰ ਮੈਂ ਇਹਨਾਂ ਨੂੰ ਮਨਾ ਨਹੀਂ ਕਰ ਸਕਿਆ। ਤੇਰੇ ਲਈ ਬਾਬੇ ਨਾਨਕ ਨੇ ਕੁਝ ਖਾਸ ਸੋਚਿਆ ਹੋਣਾ ਹੈ। ਮੈਂ ਕਿਹਾ ਕਿਆ ਬਾਤ ਹੈ ਯਾਰ, ਜੇਕਰ ਅਸੀਂ ਕਿਸੇ ਪਾਸੋਂ ਹਾਰ ਜਾਂਦੇ ਹਾਂ ਤਾਂ ਉਹ ਸਾਡੇ ਬਾਬੇ ਨਾਨਕ ਨੇ ਸਾਡੇ ਵਾਸਤੇ ਕੁਝ ਖਾਸ ਹੀ ਸੋਚਿਆ ਹੁੰਦਾ ਹੈ। ਤਾਂ ਮਤਲਬ ਇੱਕ ਰਸਤਾ ਬੰਦ ਹੁੰਦਾ, ਦੂਜਾ ਖੁੱਲ੍ਹ ਜਾਂਦਾ ਹੈ। ਬਹੁਤ ਵਧੀਆ ਗਾਣਾ ਸ਼ੂਟ ਹੋਇਆ, ਬਹੁਤ ਵਧੀਆ। ਬਾਕੀ ਮੇਰਾ ਐਕਟ ਤੁਹਾਨੂੰ ਕਿਵੇਂ ਲੱਗਾ ਤੁਸੀਂ ਦੇਖ ਹੀ ਲਿਆ ਹੋਣਾ। ਤਾਂ ਸਤਵੰਤ ਮੈਡਮ ਬਹੁਤ ਪੁਰਾਣੇ ਨੇ ਸਾਡੇ, ਇਹ ਇਹ ਨਤਾਲੀਆ ਬੇਟੀ ਬਹੁਤ ਪੁਰਾ- ਅਹ ਮਤਲਬ ਬਹੁਤ ਅੱਛਾ ਕਰੈਕਟਰ ਕੀਤਾ ਇਹਨਾਂ ਨੇ। ਤਾਂ ਗਾਣਾ ਬਹੁਤ ਵਧੀਆ ਔਰ ਬਾਬੇ ਨਾਨਕ ਨੇ ਵਾਕਈ ਕੋਈ ਖਾਸ ਸੋਚਿਆ ਹੈ। ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ ਸਤਿੰਦਰ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਦਿਲ ਤੋਂ ਸਤਿ ਸ਼੍ਰੀ ਅਕਾਲ। ਅੱਜ ਮੈਨੂੰ ਐਂ ਲੱਗ ਰਿਹਾ ਕਿ ਮੈਂ ਇੱਕ ਗਾਣੇ ਦੇ ਸਕਰੀਨਿੰਗ ਤੇ ਨਹੀਂ ਆਈ, ਜਿਵੇਂ ਫਿਲਮ ਦੀ ਸਕਰੀਨਿੰਗ ਤੇ ਆਈ ਹੁੰਦੀ ਹੈ, ਹਨਾ? ਪਰ ਇਹ ਫਿਲਮ ਨਹੀਂ ਹੈ, ਇਹ ਗਾਣਾ ਹੈ। ਸਾਨੂੰ ਫਿਲਮਾਂ ਵਾਲਾ ਫੀਲ ਆ ਰਿਹਾ, ਕਿਉਂਕਿ ਮੈਂ ਬਹੁਤ ਸਾਲਾਂ ਤੋਂ ਇਸ ਲਾਈਨ ਦੇ ਵਿੱਚ ਹੈਗੀ ਹਾਂ। ਮੈਂ ਘੱਟੋ ਘੱਟ ਵੀ ਜੇ ਸੌਂਗ ਕੀਤਾ ਹੈ ਤੇ ਮੈਂ ਕੋਈ ਅੱਠ ਦਸ ਹਜ਼ਾਰ ਗਾਣਾ ਮੈਂ ਕਰ ਲਿਆ ਹੋਣਾ। ਤੇ ਜਿੰਨੇ ਵੀ ਸਾਡੇ ਗੁਰਦਾਸ ਮਾਨ ਜੀ ਤੋਂ ਲੈ ਕੇ ਹਰਭਜਨ ਮਾਨ, ਬੱਬੂ ਮਾਨ, ਦਲਜੀਤ ਦੋਸਾਂਝ, ਹੋਰ ਜਿੰਨੇ ਵੀ ਹੈਗੇ ਨੇ, ਸਭ ਦੀ ਮੈਂ ਮਦਰ ਦੇ ਰੋਲ ਕਰ ਚੁੱਕੀ ਹਾਂ, ਸਾ ਗਾਣੇ ਕਰ ਚੁੱਕੀ ਹਾਂ। ਪਰ ਇਹ ਜਿਹੜਾ ਮੌਕਾ ਅੱਜ ਐਦਾਂ ਦਾ ਮਿਲਿਆ ਹੈਗਾ, ਥੀਏਟਰ ਦੇ ਵਿੱਚ ਕਿਸੇ ਗਾਣੇ ਦੀ ਸਕਰੀਨਿੰਗ ਹੋਣੀ, ਇਹ ਮੈਂ ਤਾਂ ਆਪਣੀ ਲਾਈਫ ਦੇ ਵਿੱਚ ਅਠਾਈ ਉਨੱਤੀ ਸਾਲ ਦੇ ਕੈਰੀਅਰ ਦੇ ਵਿੱਚ ਮੈਂ ਪਹਿਲੀ ਵਾਰ ਥੀਏਟਰ 'ਚ ਆਈ ਹਾਂ, ਉਹ ਵੀ ਇੱਕ ਗਾਣੇ ਦੀ ਸਕਰੀਨਿੰਗ ਵਾਸਤੇ। ਤੇ ਸੱਚਮੁੱਚ ਹੀ ਬਾਬੇ ਨਾਨਕ ਨੇ ਸਤਿੰਦਰ ਜੀ ਵਾਸਤੇ ਕੁਝ ਖਾਸ ਹੀ ਲਿਖਿਆ ਹੈ। Song ਬਹੁਤ ਸੋਹਣਾ, ਵਰਡਿੰਗ ਅੱਛੀ ਹੈ। ਵਰਡਿੰਗ ਦੇ ਨਾਲ ਦੇ ਨਾਲ ਜਿਵੇਂ ਸਤਿੰਦਰ ਜੀ ਨੇ ਗਾਇਆ ਕਿ ਕੁਝ ਖਾਸ, ਤੇ ਉਹ ਵਾਕਿਆ ਹੀ ਕੁਝ ਖਾਸ ਆ। ਅੱਜ ਵਾਕਿਆ ਹੀ ਕੁਝ ਖਾਸ ਆ, ਕਿਉਂਕਿ ਖਾਸ ਦਿਨ ਤੇ ਖਾਸ ਇਹਨੂੰ ਤਾਂ ਕਵਾਂਗੇ ਕਿ ਜਿਹੜਾ Song ਕੋਈ ਪਹਿਲੀ ਵਾਰ ਰਿਲੀਜ਼ ਹੋਇਆ ਥੀਏਟਰ ਦੇ ਵਾਸਤੇ, ਤੋਂ ਇਸ ਤੋਂ ਉੱਤੇ ਹੋਰ ਖਾਸ ਕੀ ਹੋ ਸਕਦਾ? ਔਰ ਸਤਿੰਦਰ ਜੀ ਦੀ ਜਿਹੜੀ ਲਾਂਚਿੰਗ ਅੱਜ ਹੋਈ ਹੈ ਇਸ Song ਤੋਂ, ਤੇ ਵਾਕਈ ਇਹਨਾਂ ਨੇ ਬਹੁਤ ਸੋਹਣਾ ਗਾਇਆ। ਤੇ ਸਾਜ ਪ੍ਰੋਡਕਸ਼ਨ ਵੱਲੋਂ ਬਾਈ ਜੀ ਹੋਣੇ ਨੇ ਜੋ ਇਹ ਸਤਿੰਦਰ ਜੀ ਕਹਿ ਰਹੇ ਕਿ ਇਹ ਇਹਨਾਂ ਇਹੋ ਜਿਹੇ ਗਾਣੇ ਜਿਹੜੇ ਹੈਗੇ ਨੇ, ਸ਼ਬਦ ਰੂਪੀ Song ਜਿਹੜੇ ਹੈਗੇ ਨੇ, ਇਹਨਾਂ ਨੂੰ ਸਾਡੀ ਅੱਜ ਕੱਲ ਦੀ ਜਿਹੜੀ ਆਡੀਅੰਸ ਆ ਉਹ ਬਹੁਤ ਘੱਟ ਦੇਖਦੀ ਹੈ।
ਤੇ ਇਹ ਮੈਨੂੰ ਲੱਗਦਾ ਕੁਛ ਅਲੱਗ ਹੀ ਹੋਊਗਾ ਕਿ ਹਰ ਕਿਸੇ ਨੂੰ ਮੈਨੂੰ ਲੱਗਦਾ ਕਿ ਇਹ ਕੋਈ ਦੇਖਣ ਦੇ ਚਾਹਵਾਨ ਜ਼ਰੂਰ ਹੋਣਗੇ, ਕਿਉਂਕਿ ਇਹਦੇ ਵਿੱਚ ਸਭ ਕੁਝ ਹੈਗਾ ਜੋ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਹੈ। ਇਹ ਇੱਕ ਮੈਸੇਜ ਆ ਬਹੁਤ ਸੋਹਣਾ ਤੇ ਇਹ ਸਾਡੇ ਸਮਾਜ ਤੋਂ ਹੀ ਚੱਕਿਆ ਹੋਇਆ। ਸਾਡੇ ਘਰਾਂ ਦੇ ਵਿੱਚ ਆਮ ਜੋ ਵਿਚਰਦਾ ਹੈ, ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਕੁਝ ਹੁੰਦਾ ਕਿ ਜਦੋਂ ਪਰਮਾਤਮਾ, ਜਦੋਂ ਸਾਨੂੰ ਲੋਕ ਮਤਲਬ ਸਮਾਜ ਦੇ ਵਿੱਚੋਂ ਸਾਨੂੰ ਦੁਤਕਾਰਿਆ ਜਾਂਦਾ ਹੈ ਜਾਂ ਸਾਨੂੰ ਕਿਸੇ ਰਿਸ਼ਤੇਦਾਰੀਆਂ ਦੇ ਵਿੱਚੋਂ ਹੀ ਦੁਤਕਾਰਿਆ ਜਾਂਦਾ ਹੈ, ਤੇ ਸਾਡੇ ਜਿਹੜੇ ਅਸੀਂ ਇਹ ਸੋਚ ਲੈਂਦੇ, ਢੇਰੀ ਢਾਹ ਲੈਂਦੇ ਹਾਂ ਕਿ ਸਾਡੇ ਰਸਤੇ ਬੰਦ ਹੋ ਗਏ ਨੇ, ਵੀ ਸਾਡੀ ਹੁਣ ਹੈਲਪ ਕਰਨ ਵਾਲਾ ਕੋਈ ਨਹੀਂ। ਪਰ ਇੱਕ ਦਰਵਾਜ਼ਾ ਖੁੱਲ੍ਹਾ ਹੁੰਦਾ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਬਾਬੇ ਨਾਨਕ ਦਾ ਦਰ, ਉਹ ਹਮੇਸ਼ਾ ਖੁੱਲ੍ਹਾ ਹੁੰਦਾ, ਜੋ ਹਮੇਸ਼ਾ ਹੀ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਨੂੰ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੇ ਸਾਨੂੰ ਉਹ ਜੋ ਚਾਹੁੰਦੇ ਹੁੰਦੇ ਆ, ਸਾਡੀ ਸਾਡੇ ਨਾਲ ਤੁਰਦਾ ਪਰਮਾਤਮਾ। ਜੇ ਅਸੀਂ ਸ਼ਿੱਦਤ ਨਾਲ ਉਸ ਪਰਮਾਤਮਾ ਦੀ ਪਰਮਾਤਮਾ ਮੂਹਰੇ ਅਸੀਂ ਅਰਦਾਸ ਕਰਦੇ ਹਾਂ ਤੇ ਜਦੋਂ ਸਾਰੇ ਸਾਡੇ ਤੋਂ ਮੂੰਹ ਮੋੜ ਜਾਂਦੇ ਆ ਤੇ ਉਹ ਪਰਮਾਤਮਾ ਸਾਡੇ ਨਾਲ ਜ਼ਰੂਰ ਸਹਾਈ ਹੁੰਦਾ। ਸਾਡੇ ਜਿਹੜੇ ਨਹੀਂ ਵੀ ਕੰਮ ਬਣਦੇ ਨੇ, ਉਹ ਬਾਬਾ ਨਾਨਕ ਸਾਡੇ ਕੰਮ ਜ਼ਰੂਰ ਬਣਾਉਂਦਾ ਹੈ ਜਦੋਂ ਅਸੀਂ ਦਿਲੋਂ ਕੋਈ ਅਰਦਾਸ ਕਰਦੇ ਹਾਂ। ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗਿਆ, ਚੰਗਾ ਲੱਗਿਆ। ਮੇਰੇ ਵੱਲੋਂ ਸਤਿੰਦਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਇਹ ਬਾਈ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੈਂ ਤਾਂ ਦਊਂਗੀ ਕਿਉਂਕਿ ਇਹੋ ਜਿਹੇ ਗਾਣੇ ਤੇ ਪੈਸਾ ਕੋਈ ਨਹੀਂ ਲਾਉਂਦਾ ਹੁੰਦਾ ਗਾ, ਠੀਕ ਹੈ। ਔਰ ਹਰ ਕੋਈ ਕਹਿੰਦਾ ਕਿ ਸਾਨੂੰ ਕਮਰਸ਼ੀਅਲ Song ਚਾਹੀਦੇ ਆ, ਸਾਨੂੰ ਕਮਰਸ਼ੀਅਲ ਫਿਲਮਾਂ ਚਾਹੀਦੀਆਂ, ਤੜਕ ਧੜਕ ਇੱਦਾਂ ਦਾ ਚ ਕੁਛ ਚਾਹੀਦਾ, ਡੀਜੇ ਤੇ ਚੱਲੇ ਉਹ ਚਾਹੀਦਾ ਸਾਨੂੰ। ਪਰ ਇਹ ਗ੍ਰੇਟਨੈਸ ਇਹਨਾਂ ਦੀ ਬਾਈ ਜੀ ਹੁਣਾਂ ਦੀ ਆ, ਅੰਗਦ ਜੀ ਹੁਣਾਂ ਦੀ, ਜਿਨ੍ਹਾਂ ਨੇ ਇਹਨਾਂ ਤੇ ਪੈਸਾ ਲਾ ਕੇ ਬਾਈ ਜੀ ਹੁਣਾਂ ਨੂੰ ਮਤਲਬ ਅੱਜ ਇੱਥੋਂ ਤੱਕ ਪਹੁੰਚਾਇਆ ਤੇ ਵਾਕਈ ਕੁਛ ਖਾਸ ਹੈਗਾ, ਹੋਰ ਇਸ ਤੋਂ ਉੱਤੇ ਕੁਛ ਨਹੀਂ ਹੈਗਾ। ਤੇ ਮੈਂ ਹੁਣ ਆਪਣੀ ਛੋਟੀ ਬੇਟੀ, ਜਿਹੜਾ ਮੈਂ ਮੇਰੀ ਬੇਟੀ ਦਾ ਕਰੈਕਟਰ ਕੀਤਾ ਉਹਨਾਂ ਨੇ, ਤੇ ਮੈਂ ਉਹਨਾਂ ਨੂੰ ਕਹੂੰਗੀ ਚਲੋ ਉਹ ਵੀ ਆਪਣੇ ਦੋ ਸ਼ਬਦ ਸਾਂਝੇ ਕਰਨਗੇ Song ਦੇ ਬਾਰੇ। ਇੱਕ ਵਾਰ ਫਿਰ ਤੋਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।